ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 10 ਤੇ ਇੱਧਰ ਸਾਡੇ ਚਾਚੀ ਜੀ ਹੋਣੀ ਪਹੁੰਚ ਗਏ ਨੇ ਬਾਹਰ ਵਾਲੇ ਚੁੱਲ੍ਹੇ ਬਣਾਉਣ। ਦੇਖੋ ਜੀ, ਚਾਚੀ ਜੀ ਨੇ ਚੁੱਲ੍ਹੇ ਬਹੁਤ ਸੋਹਣੇ ਬਣਾਏ ਆ। ਦੇਖੋ, ਇੱਧਰਲੇ ਪਾਸੇ ਤਾਂ ਬਣਾਈ ਆ ਚੁਰ ਤੇ ਪਿਛਲੇ ਪਾਸੇ ਕਹਿੰਦੇ ਤੁਸੀਂ ਨਾ ਇਹਦੇ ਉੱਪਰ ਕੋਈ ਪਾਣੀ ਗਰਮ ਕਰ ਲਿਆ ਕਰੋ, ਤੇ ਇੱਕ ਬਣਾ ਤਾ ਚੁੱਲ੍ਹਾ। ਦੇਖੋ ਜੀ, ਬਾਹਰ ਨਾ ਜਿਵੇਂ ਹੁਣ ਸਰਦੀ ਦਾ ਮੌਸਮ ਆਉਂਦਾ ਨਾ, ਸਾਗ ਸੂਗ ਧਰਨਾ, ਧੁੱਪਾਂ ਦੇ ਵਿੱਚ ਬਹਿ ਕੇ ਨਾ ਬਹੁਤ ਵਧੀਆ ਰੋਟੀ ਬਣ ਜਾਂਦੀ ਆ। ਤੇ ਮੈਨੂੰ ਚੁੱਲ੍ਹੇ ਬਹੁਤ ਜ਼ਿਆਦਾ ਵਧੀਆ ਲੱਗੇ ਆ। ਦੇਖੋ ਜੀ, ਜਦੋਂ ਵੀ ਅਸੀਂ ਚੁੱਲ੍ਹੇ ਪਾਉਂਦੇ ਆ ਨਾ, ਚਾਚੀ ਜੀ ਹੋਣੀ ਪਾ ਕੇ ਜਾਂਦੇ ਨੇ। ਮੈਨੂੰ ਹੋਰ ਦੇ ਚੁੱਲ੍ਹੇ ਪਾਏ ਹੋਏ ਬਿਲਕੁਲ ਵੀ ਪਸੰਦ ਨਹੀਂ ਹੈਗੇ। ਕੌਣ ਹਾਕਾਂ ਮਾਰਦਾ ਹੈ? ਦੇਖੋ ਜੀ, ਹੁਣ ਦੋ ਦਿਨ ਨਾ ਪਹਿਲਾਂ ਮੌਸਮ ਜਿਹਾ ਖਰਾਬ ਰਿਹਾ ਹੈ, ਉਹਦੇ ਕਰਕੇ ਨਾ ਚੁੱਲ੍ਹੇ ਆਪਣੇ ਬਿਲਕੁਲ ਨਹੀਂ ਸੁੱਕੇ ਹੈਗੇ, ਬਸ ਇਸ ਤਰ੍ਹਾਂ ਢੱਕ ਕੇ ਰੱਖੇ ਹੋਏ ਤੇ। ਤੇ ਅੱਜ ਮੌਸਮ ਬਹੁਤ ਵਧੀਆ ਹੋ ਗਿਆ ਤੇ ਚਾਚੀ ਜੀ ਹੋਣੀ ਕਹਿੰਦੇ ਚਲੋ ਜੇ ਇਹਦੀ ਮਾੜੀ ਮੋਟੀ ਰਿਪੇਅਰ ਕਰਨੇ ਵਾਲੀ ਹੈ ਨਾ, ਤੇ ਮੈਂ ਅੱਜ ਕਰ ਜਾਨੀ ਆ। ਦੇਖੋ ਜੀ, ਚੁੱਲ੍ਹੇ ਆਪਣੇ ਬਹੁਤ ਜ਼ਿਆਦਾ ਖੁੱਲ੍ਹੇ ਬਣੇ ਆ, ਜਿਵੇਂ ਮਰਜ਼ੀ ਨਾ ਸਾਗ ਬਣੀ ਜਾਵੇ, ਚਾਹੇ ਦੋ ਦੋ ਲੱਕੜਾਂ ਲਾ ਲਓ ਚਾਚੀ ਜੀ, ਮਿੰਟ ਦੇ ਵਿੱਚ ਉਬਾਲੀਆਂ ਖਿਲਾ ਦੇਣੀਆਂ ਸਾਗ ਨੂੰ।
ਖੋਆ ਬਣਾਓ, ਜੋ ਮਰਜ਼ੀ।
ਹਾਂ, ਨਾਲੇ ਉੱਪਰ ਕੜਾਹੀ ਵੀ ਧਰ ਸਕਦੇ ਆ। ਨਾਲੇ ਆਏਂ ਆ, ਪਿੰਡਾਂ ਵਾਲਿਆਂ ਦਾ ਤਾਂ ਬਿਲਕੁਲ ਵੀ ਨਹੀਂ ਸਰਦਾ ਹੈਗਾ ਚੁੱਲ੍ਹੇ ਤੋਂ ਬਿਨਾਂ। ਉਹ ਸ਼ਹਿਰੀ ਓ ਆ ਜਿਹੜੇ ਚੁੱਲ੍ਹੇ ਤੇ ਗੈਸ ਤੇ ਰੋਟੀ ਬਣਾਈ ਜਾਂਦੇ ਆ, ਆਪਣਾ ਨਹੀਂ ਸਰਦਾ ਹੈਗਾ।
ਮੱਕੀ ਦੀ ਰੋਟੀ ਬਣਾਓ, ਖਾਓ ਚੁੱਲ੍ਹੇ ਤੇ।
ਜਿਹੜੀ ਮੱਕੀ ਦੀ ਰੋਟੀ ਚੁੱਲ੍ਹੇ ਤੇ ਬਣਦੀ ਹੈ ਨਾ, ਉਹੀ ਜਿਹੀ ਗੈਸ ਤੇ ਨਹੀਂ ਬਣਦੀ ਹੈਗੀ।
ਵੈਸੇ ਤਾਂ ਕਣਕ ਦੀ ਵੀ ਨਹੀਂ ਬਣਦੀ ਉੱਕਣ।
ਨਾ ਨਾ, ਸਾਨੂੰ ਨਹੀਂ ਸਵਾਦ ਲੱਗਦੀ ਹੈਗੀ ਬਿਲਕੁਲ ਵੀ। ਚਲੋ ਵਧੀਆ ਹੈ। ਚਾਚੀ ਜੀ ਇਹਨਾਂ ਨੇ ਹੁਣ ਰੋਟੀ ਖਾ ਲਈ ਹੈ। ਲੈ ਚਾਚੀ ਜੀ, ਤੁਹਾਨੂੰ ਸੂਟ ਦਿੰਨੀ ਆ, ਐਨ ਸਮਾ ਕੇ ਪਾਇਓ, ਪਿਓਰ ਕਾਟਨ ਦਾ ਏ।
ਤੰਦਰੁਸਤੀ ਰੱਖੇ।
ਹਾਂ, ਆਹ ਖਾਲੀ ਤੇ ਨਾਲ ਪੈਸੇ ਆ। ਨਹੀਂ ਕੋਈ ਨਾ, ਨਹੀਂ ਕੋਈ ਨਾ, ਚੱਲ ਆਏਂ ਆ ਨਾ, ਸ਼ਗਨਾਂ ਨਾਲੇ ਦੇਣਾ ਚਾਹੀਦਾ ਕੱਪੜਾ। ਇਹਨੂੰ ਸਮਾ ਕੇ ਪਾ ਲਿਓ ਜ਼ਰੂਰ, ਪਿਓਰ ਕਾਟਨ ਦਾ ਏ। ਨਾਲੇ ਰੰਗ ਵੀ ਤੁਹਾਡਾ ਆਏਂ ਆ ਸਿਆਣਾ ਜਿਹਾ ਲਿਆਂਦਾ ਮੈਂ।
ਪਹਿਨ ਕਰ ਆਈਏਗਾ।
ਹਾਂ, ਜਦ ਬਹੂ ਆ ਜੂਗੀ ਨਾ ਚਾਚੀ, ਪਹਿਨ ਕੇ ਆਈਂ, ਆਹ ਸੂਟ ਦਿਖਾਈਂ ਬਹੂ ਨੂੰ।
ਦੀਵਾਲੀ ਨੂੰ ਉੱਥੇ ਬਾਬੇ ਸ਼ਹੀਦਾਂ ਦੇ ਪਾ ਕੇ ਜਾਊਂ ਮੱਥਾ ਟੇਕਣ।
ਹਨਾ, ਇਹਦੇ ਨਾਲ ਦੇ ਬੀਬੀ ਲੈ ਕੇ ਆਈ ਆ, ਪਿਓਰ ਕਾਟਨ ਦਾ ਹੀ ਹੈ, ਨਿੱਕੀ ਬੂਟੀ ਵਾਲਾ। ਵਿੱਚ ਪਾ ਲਾ ਚਾਚੀ ਹੁਣ।
ਇੰਨੀ ਗੱਲ ਲਾਲਚ ਕਰਨੀ।
ਨਾ, ਚੱਲ ਕੋਈ ਨਾ।
ਫਿਰ ਹੁਣ ਮੇਰੇ ਵਿਆਹ ਨੂੰ ਜਾਣਾ।
ਹਾਂ ਹਾਂ ਚਾਚੀ, ਪਹਿਲਾਂ ਤਾਂ ਆਪਣੇ ਤਾਂ ਕਰਾਂਗੇ।
ਦੇਖ।
ਹਲੋ ਚਾਚੀ ਜੀ, ਮਾਰ ਜਿਆ ਕਰੋ ਗੇੜਾ, ਤੁਸੀਂ ਤਾਂ ਆਉਂਦੇ ਹੀ ਨਹੀਂ ਹੈਗੇ।
ਕੋਈ ਨਾ, ਹੁਣ ਆਇਆ ਕਰੂੰ, ਧੁੱਪ ਬਹੁਤ ਸੀ।
ਨਾ, ਹੁਣ ਤਾਂ ਮੌਸਮ ਦਾ ਹੋ ਗਿਆ ਨਾ, ਫਰਕ ਪੈ ਗਿਆ। ਮਾਰ ਜਿਆ, ਦੀਵਾਲੀ ਨੂੰ ਮਾਰ ਜਿਓ ਗੇੜਾ। ਹਾਂ। ਵਿਦਾਈ ਕਿਤੇ ਚਾਚੀ ਸਹੁਰਿਆਂ ਨੂੰ ਚੱਲੀ ਆ, ਕਹਿੰਦੀ ਤੇਰੀ ਵਿਦਾਈ ਕਰ ਦਿੰਦੇ ਆ। ਇਹਦੀਆਂ ਗੱਲਾਂ ਨਾ ਚਾਚੀ, ਬਸ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਮਾਰੀ ਜਾਂਦੀ ਹੈ।
ਸੋਹਣੀ ਲੱਗਦੀ ਹੈ।
ਹਾਂ, ਲੈ ਛੱਡ ਕੇ ਆਈ ਚਾਚੀ?
ਮੈਂ ਚਲੇ ਜਾਊਂਗੇ।
ਕੋਈ ਨਾ, ਚੱਲਣਾ। ਹੁਣ ਤਾਂ ਧੁੱਪ ਬਹੁਤ ਚੱਲੀ ਜਾਂਦੀ।
ਚਲੋ ਠੀਕ ਹੈ। ਚਲ ਹੁਣ ਤਾਂ ਚਾਚੀ ਆਪਣੇ ਸੜਕ ਵੀ ਲੱਗੀ ਬਣ। ਚਲੋ ਜੀ, ਹੁਣ ਚਾਚੀ ਜੀ ਉਹਨੇ ਚੱਲੇ ਨੇ, ਕਹਿੰਦੇ ਮੈਂ ਫੇਰ ਗੇੜਾ ਮਾਰ ਕੇ ਜਾਊਂਗੀ। ਚਾਚੀ ਉਹਨਾਂ ਜੀ ਨਾਲ ਬਹੁਤ ਜ਼ਿਆਦਾ ਗੱਲਾਂ ਕੀਤੀਆਂ, ਪਰ ਮੇਰਾ ਤਾਂ ਇੰਨਾ ਟਾਈਮ ਨਹੀਂ ਲੱਗਦਾ ਕੰਮ ਕਾਰ 'ਚ, ਪਰ ਬਹੂ ਇਹ ਬਹੁਤ ਗੱਲਾਂ ਮਾਰਦੀ ਹੈ ਸਾਡੀ।
ਬਹੁਤ ਰੌਣਕ ਲਾ ਕੇ ਰੱਖਦੀ ਹੈ।
ਰੌਣਕ ਲਾਈ ਪਈ ਹੈ। रोटी खा रहे हैं? कास की सब्जी के साथ खाने रोटी।
पानी के साथ।
ਕੜ੍ਹੀ ਬਣਾਈ ਹੋਈ ਹੈ, ਕੜ੍ਹੀ। ਮੂੰਗੀ ਮਸਰੀ ਆ।
ਠੀਕ ਹੈ। ਉਹ ਬਣ ਗਿਆ ਇਹ ਜੀ ਨਹੀਂ ਕੀਤਾ ਪਿਆ।
ਹਾਂ।
ਮੈਂ ਕਿਹਾ ਆ ਗਿਆ।
ਚੱਕ ਲੈ ਗੋਦੀ, ਚੱਕ ਲੈ।
ਚੱਲਣਾ। ਉਹ ਤੇਰੀ ਮੰਮੀ ਨਹੀਂ ਹੈ ਹਮ।
ਮੰਮੀ ਉਹ ਆਈ ਨਾ, ਗੋਦੀ ਚੱਕਿਆ।
ਹੂੰ।
ਤੇਰੇ ਵਰਗਾ ਹੀ ਹੈ ਨੈਣ ਨਕਸ਼।
ਸੋਹਣਾ ਰੇਖਾ ਦੇ ਲੈ।
ਇਹਦੇ ਆ ਜਾ।
<laughs>
ਇਹ ਮੁੰਡਾ ਕਿ ਕੁੜੀ ਆ?
ਕੁੜੀ ਹੈ।
ਕੁੜੀ ਆ।
ਲੜਕੀ ਹੈ ਕਿ ਲੜਕਾ ਹੈ? ਚੜਾਲੀ ਪਾਈ ਹੈ। ਲੜਕਾ। ਲੜਕਾ ਹੈ। ਤੇਰਾ ਕਿਹੜਾ ਹੈ ਨਾ ਤੂੰ?
हैं?
ਤੇਰਾ ਕਿਹੜਾ ਹੈ?
नहीं, मेरा घर पे है।
ਹੂੰ।
ਕਿੰਨੇ ਬੱਚੇ ਤੇਰੇ?
एक ही है मेरा बस।
ਇੱਕ ਮੁੰਡਾ ਕਿ ਕੁੜੀ?
नहीं, कुड़ी है।
ਅੱਛਾ, ਕੁੜੀ ਹੈ।
ये मैं जिठानी का।
ਅੱਛਾ, ਠੀਕ ਹੈ।
ਲੜਕਾ ਹੈ ਕਿ ਲੜਕੀ?
ये मुंडा है।
ਇਹ ਮੁੰਡਾ ਹੈ।
एक जे कुड़ी उसकी, एक जे।
ਤਿੰਨ ਬੱਚੇ ਹੈ ਉਸਕੇ।
हाँ।
ਦੋ ਕੁੜੀਆਂ ਨੇ?
नहीं, एक कुड़ी ये वाली।
ਦੋ ਮੁੰਡੇ।
ये नंद की है। वो नंद का मुंडा है, छह कुड़ियाँ, एक मुंडा है।
ਅੱਛਾ।
इन्हें देखो कमलेश।
ਗਿਰ ਜਾਣਾ ਥੱਲੇ ਨੇ।
ਇਹਨੇ ਗਿਰ ਨਾ ਜਾਵੇ ਕਿਤੇ ਮੰਜੇ ਤੇ।
इन्हें बैठ, पकड़ के बैठ जा।
ਹੂੰ।
नीचे सब सही है। बैठो सनी।
ਨਹੀਂ ਯਾਰ।
खड़े हो।
ਸਾੜੀ ਮੈਂ ਕੰਮ ਕਰਨਾ ਵੀ ਔਖਾ ਲੱਗਦਾ ਹੈ।
और की।
ਹਾਂ।
ये मेरी नंद पहनती है साड़ी।
ਅੱਛਾ, ਤੇ ਨਣਦ ਹੈ?
ਇਹਨੇ
हाँ।
ਹਰੇ ਹਰੀ ਉਹਦੇ ਵਾਲੀ।
ਇਹਨੇ ਵੀ ਆਦਤ ਬਣ ਜਾਂਦੀ ਹੈ।
ਇਹ ਪਿੰਡ ਤੱਕ ਬਣਨੀ ਹੋਣੀ ਸੜਕ ਸਾਰੀ।
उस पे छह। हाँ।
ਆਹ ਵੀ ਪੜਦੇ ਨੇ ਤੇ ਇੱਟਾਂ ਲਾਈਆਂ ਹੋਈਆਂ।
ये मुंडा है नंद का, छह कुड़ी है।
ਛੇ ਕੁੜੀਆਂ? ਅੱਛਾ, ਇੱਕ ਮੁੰਡਾ ਹੈ।
हाँ, ये मुंडा है एक।
ਅੱਛਾ।
लेकिन नया देखे लियो कमलेश।
ਕਿੰਨੇ ਆਂਗਦੀ ਆ।
ਹੁਣ ਤੇ ਹਸਪਤਾਲ ਜਾਣ ਲੱਗ ਗਏ।
ਹਾਂ ਹਾਂ।
ਹੈਂ?
ਇਹ ਜੀ ਚੱਲਦੀ ਆ।
ਚੱਲ ਪੈਂਦੇ।
ਸਾਰਾ ਵੱਟ ਹੋਣਾ ਹੈ, ਇਧਰੋਂ ਵੀ ਤਾਂ ਬਣਨੀ ਆ।
ਆਵੇ ਤਾਂ ਪੱਟ ਨੇ ਚੱਲ ਆਈ ਹੋਈ ਹੈ।
ਪੱਟ ਕੇ ਫਿਰ ਪਿੰਡ ਤੱਕ ਇੱਕ ਜਿਹਾ ਬਣਨਾ।
ਪਿੰਡ ਵਾਲੇ ਤਾਂ ਦਰਾਂ ਚਲੀ ਜਾਣੇ ਫੜ। ਪਿੰਡ ਵਾਲੇ ਤਾਂ ਮੈਂ ਦਰਾਂ 'ਚ ਚਲੀ ਜਾਣੀ ਫੜ।
ਇਹ ਕਹਿੰਦੇ ਉਹ ਕਰਨੀ ਅਸੀਂ, ਕਹਿੰਦੇ ਉੱਚੀ ਚੱਕਣੀ ਇਹ ਸੜਕ ਬੱਟੇ ਪਾ ਪਾ ਕੇ। ਐਂ ਦੱਸਦੇ ਨੇ ਅੱਜ। ਸਤਿ ਸ਼੍ਰੀ ਅਕਾਲ।
ਚੰਗਾ ਭਾਈ।
ਹਾਂ, ਠੀਕ ਹੈ ਚਾਚੀ।
ਹੋਰ ਆਓ, ਹੁਣ ਤਾਂ ਧੁੱਪ ਜੀ ਘੱਟ ਗਈ।
ਹਾਂ, ਧੁੱਪ ਦਾ ਮੌਸਮ ਦਾ ਫਰਕ ਪੈ
ਆ ਜਾ।
ਗਿਆ। ਸਫਾਈ ਕਰਨ ਤੇ ਆਪਾਂ ਨੇ ਰੋਟੀ ਪਾਣੀ ਦਾ ਸਾਰਾ ਕੰਮ ਨਿਬੇੜ ਦਿੱਤਾ ਹੈ। ਚਲੋ ਜੀ, ਹੁਣ ਆਪਾਂ ਨਾ ਸਮਾਨ ਕੱਢ ਕੱਢ ਕੇ ਬਾਹਰ ਲੈ ਕੇ ਜਾਂਦੇ ਆ ਤੇ ਅੱਜ ਮੌਸਮ ਹੈਗਾ ਬਹੁਤ ਵਧੀਆ। ਦੇਖੋ ਜੀ, ਬਸ ਹੋਰ ਸਾਡੀਆਂ ਨਾ ਸਾਰੀਆਂ ਸਫਾਈਆਂ ਹੋ ਗਈਆਂ ਨੇ, ਬਸ ਕੱਲੀ ਰਸੋਈ ਰਸੋਈ ਰਹਿੰਦੀ ਆ। ਚੱਲ ਇਹਦਾ ਵੀ ਆਪਾਂ ਕੰਮ ਨਿਬੇੜ ਦਿੰਦੇ ਆ ਬਾਅਦ ਵਿੱਚ ਤੇ ਫਿਰ ਆਪਾਂ ਵੱਟਾਂਗੇ ਸੇਮੀਆਂ ਤੇ ਸੂਜੀ ਵਗੈਰਾ ਲਿਆ ਕੇ ਰੱਖੀ ਪਈ ਆ। ਜੇ ਧੁੱਪ ਕੱਲ ਨੂੰ ਵਧੀਆ ਰਹੀ ਨਾ, ਫਿਰ ਆਪਾਂ ਨੇ ਸੇਮੀਆਂ ਦਾ ਵੀ ਕੰਮ ਨਿਬੇੜ ਦੇਣਾ ਹੈ। ਚਲੋ ਜੀ, ਹੁਣ ਆਪਾਂ ਪਹਿਲਾਂ ਨਾ ਸਮਾਨ ਕੱਢ ਲਈਏ ਬਾਹਰ। ਆ ਜਾ ਵੀ ਰੇਖਾ ਰਾਣੀ, ਫਟਾਫਟ ਕੰਮ ਨਿਬੇੜ ਦਈਏ, ਖਾਣੇ ਦਾ ਟਾਈਮ ਨਹੀਂ ਹੈਗਾ। ਐਂ ਕਰ, ਇੱਕ ਟੋਕਰੀ ਚੱਕ ਲਿਆ ਹੈ, ਟੋਕਰੀ ਦੇ ਵਿੱਚ ਆਪਾਂ ਸਾਰੀਆਂ ਦਾਲਾਂ ਦੂਲਾਂ ਜਿਹੜੀਆਂ ਹੈਗੀਆਂ ਨਾ, ਸਾਰਾ ਸਮਾਨ ਆਪਾਂ ਕੱਢ ਲਈਏ। ਦੇਖੋ ਜੀ, ਰਸੋਈ ਨੂੰ ਨਾ ਕਾਫੀ ਜ਼ਿਆਦਾ ਟਾਈਮ ਲੱਗ ਜਾਣਾ, ਕੱਲਾ ਕੱਲਾ ਭਾਂਡਾ ਧੋਣਾ ਹੈ ਤੇ ਹੇਠਾਂ ਦੇ ਵੀ ਖਾਨੇ ਕੱਢ ਕੇ ਨਾ ਸਫਾਈ ਕਰਨੀ ਆ, ਜਾਲੀਆਂ ਵਗੈਰਾ ਵੀ ਸਾਫ਼ ਕਰਨੀਆਂ ਤੇ ਇੱਕ ਦਿਹਾੜੀ ਪੂਰੀ ਲੱਗ ਜਾਣੀ ਹੈ ਸਾਡੀ ਰਸੋਈ ਤੇ। ਚਲੋ ਜੀ, ਹੁਣ ਆਪਾਂ ਚਲੋ ਵੀ ਖਾਣੇ ਦਾ ਟਾਈਮ ਨਹੀਂ ਹੈਗਾ।
कौन सी टोकरी?
ਕਹੇ ਅੱਜ ਰੈਸਟ ਕਰਨੀ ਹੈ।
ना ना, रेस्ट।
ਰੈਸਟ ਨਹੀਂ ਕਰਨੀ। ਚਲੋ ਵੀ ਫਟਾਫਟ ਕੱਢੋ ਸਮਾਨ ਫਿਰ। ਅੱਜ ਮੌਸਮ ਬਹੁਤ ਵਧੀਆ, ਮੌਸਮ ਦਾ ਲੈ ਲਓ ਲਾਹਾ, ਫਟਾਫਟ ਕੰਮ ਕਰੋ।
ਡਾਈਨਿੰਗ 'ਚ ਰੱਖਣੇ ਹੋਣੇ।
ਇਹ ਤਾਂ ਡੱਬੇ ਸਾਰੇ ਡਾਈਨਿੰਗ ਦੇ ਵਿੱਚ ਰੱਖ ਦਿਓ। ਜਿਹੜੇ ਭਾਂਡੇ ਧੋਣੇ ਵਾਲੇ ਨਾ, ਉਹਨਾਂ ਨੂੰ ਇਹ ਬਾਹਰ ਕੱਢਾਂਗੇ। ਦੇਖੋ ਜੀ, ਜਿਹੜੀ ਪਿਛਲੇ ਸਾਲ ਦੀਆਂ ਅਸੀਂ ਸੇਮੀਆਂ ਵੱਟੀਆਂ ਸੀ ਨਾ, ਸਾਰੇ ਹੋ ਗਏ। ਬਸ ਇੰਨੀਆਂ ਕੁ ਸੇਮੀਆਂ ਬਚੀਆਂ ਨੇ। ਅਸੀਂ ਰਾਤ ਵੀ ਸੇਮੀਆਂ ਬਣਾ ਕੇ ਖਾਧੀਆਂ ਦੀਆਂ, ਬਸ ਹੁਣ ਨਵੀਆਂ ਸੇਮੀਆਂ ਵੱਟਾਂਗੇ ਕੱਲ੍ਹ ਨੂੰ।
आना चाहिए।
ਚਲੋ ਜੀ, ਇਹ ਹੈਗਾ ਸਾਡਾ ਗਰਮ ਮਸਾਲਾ। ਇਹ ਸਿਆਲ ਸਿਆਲ ਨਾ ਮੁੱਕਣਾ ਨਹੀਂ ਹੈਗਾ।
इधर का हो गया।
ਇਹਦਾ ਉੱਪਰ ਰਹਿਣੇ ਡੱਬੇ ਥੋੜੇ ਜਿਹੇ। ਇਹ ਹੈਗਾ ਸਾਡਾ
बेसन।
ਇਹ ਦੇਖ ਲੈ, ਸਭ ਪਤਾ ਹੈ। ਸਾਡੀ ਰਸੋਈ ਦੀ ਕੱਲੀ ਕੱਲੀ ਚੀਜ਼ ਦੀ, ਕਮਰੇ ਦੇ ਵਿੱਚ ਕੀ ਸਮਾਨ ਹੈ ਇਹਨਾਂ ਦਾ, ਸਾਰਾ ਭੇਤ ਹੈ ਇਹਨੂੰ। ਇਹਦੇ ਵਿੱਚ ਕੀ ਹੈ?
इलायची।
ਹਾਂ, ਇਹਦੇ ਵਿੱਚ ਇਲਾਇਚੀ ਹੈ। ਤੇ ਸਾਡਾ ਇਹਦੇ ਵਿੱਚ ਕੀ ਸਮਾਨ ਹੈ?
घी है, देसी घी।
ਸਾਡਾ ਇਹਦੇ ਵਿੱਚ ਕੀ ਸਮਾਨ ਹੈ?
देसी घी है।
ਹਾਂ, ਘਰ ਦਾ ਬਣਿਆ ਹੋਇਆ ਕਿ ਬਾਹਰਲਾ?
घर वाली।
ਘਰ ਵਾਲਾ ਹੈ। इसमें ਸਾਡਾ ਕੀ ਸਮਾਨ ਹੈ?
इसमें हल्दी है।
ਹਾਂ, ਹਲਦੀ ਹੈ। ਮੰਨ ਗਏ ਵੀ ਤੈਨੂੰ, ਮੰਨ ਗਏ ਅੱਜ। ਇਹਦੇ ਵਿੱਚ ਦੱਸ ਸਾਡਾ।
इसमें नारियल है, वो सूखी नारियल।
ਇਹ ਹਾਂ, ਸਭ ਪਤਾ ਹੈ। ਚੱਲ ਇਹਦਾ ਲਾਇਆ ਕਿਹੜਾ ਫਿਰ ਫਟਾਫਟ।
इसमें रख दीजिए वो वाली, ये वाली रखना।
ਇਹ ਜਿਹੜੇ ਦਾਲ ਦੂਲ ਆ ਨਾ, ਇਹ ਨਹੀਂ ਨਾ ਆਪਾਂ ਨੇ ਡੱਬੇ ਧੋਣੇ ਹੈਗੇ ਨੇ, ਬਾਅਦ ਵਿੱਚ ਤੇ ਕਰਾਂਗੇ। ਇਹਨਾਂ ਨੂੰ ਚੱਕ ਲੈ ਜਾ।
किधर रखना?
ਇਹ ਵੀ ਇਹ ਆਈ ਕਰ ਇੱਕ।
हाँ। ऑयल है। इसमें चावल है। इसको क्या बोलते पता नहीं। ये मेथी है, हल्दी है, खाली डिब्बा है, कुछ और होगा। ये तो नमक है। सौंफ, सौंफ। चिमनी, तेरी विदाई होना है थोड़ी देर में, रुक जा।
ਚਲੋ ਜੀ, ਹੁਣ ਆਪਾਂ ਲੱਗੇ ਆਂ ਟਾਈਲਾਂ ਦੀ ਸਫਾਈ ਕਰਨ। ਇੱਕ ਕੱਪ ਦੇ ਵਿੱਚ ਆਪਾਂ ਨੇ ਪਾ ਲਈ ਹੈ ਸਰਫ ਤੇ ਵਿੱਚ ਪਾਵਾਂਗੇ ਤੇਜ਼ਾਬ, ਬਸ ਬਹੁਤ ਜ਼ਿਆਦਾ ਏ। ਤੇ ਹੁਣ ਇਹਦੇ ਵਿੱਚ ਤੇਜ਼ਾਬ ਪਾ ਕੇ ਨਾ ਕੱਪੜੇ ਦੇ ਨਾਲ ਨਾ ਟਾਈਲਾਂ ਦੇ ਉੱਪਰ ਫੇਰ ਦੇ, ਬਸ ਬਹੁਤ ਹੈ। ਤੇ ਟਾਈਲਾਂ ਆਪਣੀਆਂ ਨੇ ਚਮਕ ਜਾਣਾ, ਇਹਦੇ ਉੱਪਰ ਨਾ ਤੇਲ ਜਿਹਾ ਜੰਮ ਜਾਂਦਾ ਏ। ਜੇ ਆਪਾਂ ਊਂ ਬੁਰਸ਼ ਨਾਲ ਸਾਫ਼ ਕਰਦੇ ਨਾ, ਉਹ ਬਿਲਕੁਲ ਨਹੀਂ ਸਾਫ਼ ਹੁੰਦੀਆਂ ਹੈਗੀਆਂ। ਦੇਖੋ ਜੀ, ਇਸ ਤਰੀਕੇ ਨਾਲ ਸਾਫ਼ ਕਰਨੇ ਨਾ ਟਾਈਲਾਂ ਆਪਣੀਆਂ ਚਮਕ ਜਾਂਦੀਆਂ। ਦੇਖੋ ਜੀ, ਇੱਧਰ ਆਪਣੇ ਨਾ ਨਵੀਂ ਚਿਮਨੀ ਵੀ ਲੱਗੀ ਹੈ ਤੇ ਹੁਣੀ ਵੀਰ ਜੀ ਹੋਣੀ ਲਾ ਕੇ ਗਏ ਨੇ ਨਵੀਂ ਚਿਮਨੀ, ਤੇ ਪੁਰਾਣੀ ਤਾਂ ਅਸੀਂ ਖੋਲ੍ਹ ਕੇ ਡੱਬੇ ਦੇ ਵਿੱਚ ਪੈਕ ਕਰਕੇ ਰੱਖ ਦਿੱਤੀ ਹੈ। ਦੇਖੋ ਜੀ, ਉਹ ਵੀ ਬਹੁਤ ਵਧੀਆ ਚੱਲਦੀ ਤੀ। ਦੇਖੋ, ਇਹ ਚਿਮਨੀ ਨਾ ਬਹੁਤ ਸੋਹਣੀ ਲੱਗਦੀ ਆ। ਦੇਖੋ, ਗੈਸ ਦੇ ਨਾਲ ਦਾ ਹੀ ਰੰਗ ਹੋਇਆ ਪਿਆ, ਮੈਚ ਖਾਂਦਾ ਹੈ ਨਾਲ। ਦੇਖੋ ਜੀ, ਬਹੁਤ ਸੋਹਣੀ ਲੱਗਦੀ ਹੈ ਤਾਂ ਮੈਨੂੰ ਵੀ। ਅਸੀਂ ਚਲਾ ਕੇ ਦੇਖੀ ਤੀ, ਹਵਾ ਬਹੁਤ ਜ਼ਿਆਦਾ ਖਿੱਚਦੀ ਹੈ। ਤੇ ਇੱਧਰ ਰੇਖਾ ਰਾਣੀ ਲੱਗੀ ਹੋਈ ਆ ਸੈਲਫ ਤੇ ਸਰਫ ਤੇ ਤੇਜ਼ਾਬ ਲਾਉਣ। ਚਲੋ ਜੀ, ਆਪਾਂ ਨੇ ਨਾ ਬਹੁਤ ਜ਼ਿਆਦਾ ਖਲਾਰਾ ਖਿੰਡਿਆ ਪਿਆ ਰਸੋਈ ਦਾ, ਤੇ ਹੁਣ ਇਹਦਾ ਹੀ ਕੰਮ ਰਹਿੰਦਾ ਤਾਂ ਬਸ ਇਹਦਾ ਕੰਮ ਨਿਬੇੜ ਕੇ ਨਾ ਫਿਰ ਚਾਹ ਪੀਨੇ ਆ, ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਇਹਦੇ ਵਿੱਚੋਂ ਵਧੀਆ ਵਧੀਆ ਜਿਹੇ ਸਮਾਨ ਰੱਖੀਂ, ਜਿਹੜਾ ਬੇਕਾਰ ਸਮਾਨ ਆ ਨਾ, ਜਿਹੜੇ ਨਹੀਂ ਚੱਲਦੇ ਹੈਗੇ ਇਹ ਨਾ, ਉਹ ਬਾਹਰ ਕੱਢ ਦੇ।
ਆਹ ਹੱਥ ਬਣਦਾ।
ਇਹਨੂੰ ਰਹਿਣ ਦੇ ਪਰੇ, ਤਾਂ ਬੇਕਾਰ ਹੈ।
ਕਿੱਥੇ ਰੱਖੂਗੇ ਇਹ?
ਇਹਨੂੰ ਉੱਧਰ ਕਬਾੜ 'ਚ ਸੁੱਟ ਦਿੰਨੇ ਆ। ਇਹਦਾ ਕੋਈ ਫਾਇਦਾ ਨਹੀਂ ਹੈਗਾ, ਜੋ ਖਾਨੇ 'ਚ ਸਮਾਨ ਰੱਖੀ ਜਾਓ। ਉਹ ਰੱਖ ਜਿਹੜੇ ਆ ਵੀ ਰੱਖ ਲਈ ਨਾਰੀਅਲ ਭੰਨਣੇ ਵਾਲਾ।
ਚਲੋ ਜੀ, ਇੱਧਰ ਆਪਾਂ ਨੇ ਨਾ ਰਸੋਈ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀ ਆ। ਸਾਫ਼ ਕਰਕੇ ਨਾ ਪੋਚਾ ਵਗੈਰਾ ਲਾ ਦਿੱਤਾ ਹੈ ਤੇ ਹੁਣ ਆਪਾਂ ਰੱਖਦੇ ਹਾਂ ਇਹਦੇ ਵਿੱਚ ਸਮਾਨ। ਤੇ ਇੱਧਰਲੇ ਕਮਰੇ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਹੈ, ਕੁਝ ਵੀ ਸਮਝ ਨਹੀਂ ਆਉਂਦੀ ਹੈਗੀ। ਪਹਿਲਾਂ ਚਾਹ ਬਣਾਉਣ ਲੱਗੇ, ਪਹਿਲਾਂ ਸਾਡੇ ਡੱਬੇ ਨਹੀਂ ਮਿਲੇ ਹੈਗੇ। ਰੇਖਾ ਰਾਣੀ ਨੇ ਫਿਰ ਬਹੁਤ ਔਖੇ ਡੱਬੇ ਲੱਭੇ ਆ। ਕਹਿੰਦੀ, "ਦੀਦੀ, ਇੱਕ ਦਿਨ ਵਿੱਚ ਇਹ ਕਿੰਨਾ ਬੁਰਾ ਹਾਲ ਹੋ ਗਿਆ।" ਇਹਨਾਂ ਪਰ ਕੱਪੜਾ ਫੇਰ ਲਾ ਪਹਿਲਾਂ, ਕੱਪੜਾ ਫੇਰ ਕੇ ਨਾ ਸਾਫ਼ ਕਰਕੇ ਨਾ ਚੰਗੀ ਤਰ੍ਹਾਂ ਨਾਲ ਦੀ ਨਾਲ ਟਿਕਾ ਦਿੰਨੇ ਆ।
उधर ही कपड़ा फेर लेते हैं।
ਚੱਕ ਲਿਆ ਫਿਰ। ਦੇਖੋ ਜੀ, ਇੱਕ ਦਿਹਾੜੀ ਪੂਰੀ ਲੱਗ ਗਈ ਸਾਡੀ ਰਸੋਈ ਤੇ। ਕੱਲਾ ਕੱਲਾ ਨਾ ਡੱਬਾ ਸਾਫ਼ ਕਰਿਆ, ਕੱਲਾ ਕੱਲਾ ਕੋਨਾ ਚਮਕਾਇਆ, ਸਾਰੇ ਸ਼ੀਸ਼ੇ ਖੋਲ੍ਹ ਕੇ ਨਾ ਫੇਰ ਦੁਬਾਰੇ ਕਸੇ ਆ। ਤੇ ਇੰਨਾ ਜ਼ਿਆਦਾ ਬੁਰਾ ਹਾਲ ਤਾ ਨਾ, ਵਿੱਚੇ ਫੇਰ ਚਿਮਨੀ ਲਾਉਣੇ ਵਾਲੇ ਵੀਰ ਜੀ ਹੋਣੀ ਆ ਗਏ, ਉਹਨਾਂ ਨੂੰ ਚਾਹ ਪਾਣੀ ਦੇਣ ਲੱਗ ਗਏ। ਉਹਦੇ ਕਰਕੇ ਫਿਰ 10-15 ਮਿੰਟ ਇਸ ਤਰ੍ਹਾਂ ਸਾਡੇ ਖਰਾਬ ਹੋ ਗਏ। ਚਲੋ ਜੀ, ਹੁਣ ਆਪਣੀ ਰਸੋਈ ਦਾ ਸਾਰਾ ਕੰਮ ਨਿਬੜ ਗਿਆ ਏ ਤੇ ਹੁਣ ਆਪਾਂ ਜਿਹੜੇ ਆਹ ਡੱਬੇ ਨਾ ਦਾਲਾਂ ਵਗੈਰਾ ਦੇ, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਹੁਣ ਵਿੱਚ ਟਿਕਾ ਦਈਏ ਤੇ ਹਲੇ ਫਿਰ ਸਬਜ਼ੀ ਦੀ ਵੀ ਤਿਆਰੀ ਕਰਨੀ ਆ। ਪਹਿਲਾਂ ਸਾਰੇ ਦਾਲਾਂ ਵਾਲੇ ਹੀ ਚੱਕ ਕੇ ਲੈ ਕੇ ਆ, ਬਾਅਦ ਵਿੱਚ ਤੇ ਭਾਂਡੇ ਰੱਖਾਂਗੇ। ਲੈ ਕੇ ਆਈਂ ਹੌਲੀ, ਕਿਤੇ ਹੋਰ ਇਹ ਨਾ ਟੁੱਟ ਜਾਣ। ਪੂਰਾ ਐਂ ਜਿਵੇਂ ਸੇਲ ਲੱਗੀ ਹੁੰਦੀ ਹੈ ਨਾ ਖੰਨੇ ਦੀ, ਇਸ ਤਰ੍ਹਾਂ ਹੋਇਆ ਵਾ। ਭਾਂਡੇ ਲੈ ਲਓ, ਕਿਤੇ ਪਲਾਸਟਿਕ ਦਾ ਸਮਾਨ ਲੈ ਲਓ, ਮੈਂ ਇੱਕ ਬੁਰਾ ਹਾਲ ਜਿਹਾ ਹਾਲ ਹੋਇਆ ਪਿਆ। ਮੈਂ ਕਹਿੰਦੀ ਆਪਾਂ ਕੂਲਰ ਵੀ ਹੁਣ ਰੱਖੇ ਦਿੰਨੇ ਆ, ਹੁਣ ਮੌਸਮ ਦਾ ਫਰਕ ਪੈ ਗਿਆ ਨਾ, ਹੁਣ ਕੋਈ ਫਾਇਦਾ ਨਹੀਂ ਹੈਗਾ ਹੁਣ ਇੱਥੇ ਕੂਲਰ ਲਾਈ ਦਾ। ਦੇਖੋ ਜੀ, ਇਹ ਤਾਂ ਕਮਰੇ ਵਿੱਚ ਸਾਡਾ ਵਾਲਪੇਪਰ ਲੱਗਿਆ ਹੋਇਆ ਤੇ ਬਹੁਤ ਜ਼ਿਆਦਾ ਸਫਾਈ ਹੋ ਗਈ ਹੈ ਕਮਰੇ ਦੀ। ਇੱਕ ਦਿਨ ਤਾਂ ਆਪਾਂ ਨੇ ਇਹ ਭਾਂਡਿਆਂ ਦੀ ਵੀ ਸਫਾਈ ਕਰਕੇ ਨਾ, ਇਹ ਵੀ ਸ਼ੀਸ਼ੇ ਵਗੈਰਾ ਵਿੱਚ ਰੱਖਤੇ ਤੇ।
एक तो ये रास्ता पर रखा हुआ है गिरने के लिए।
ਇਹ ਪੈਪ ਧੋਣੇ ਵਾਲੇ ਆ, ਮੈਂ ਕਿਹਾ ਇਹਨੂੰ ਬਾਹਰ ਫਟਾਫਟ।
बस वही है।
ਹੋ ਗਏ? ਆ ਜਿਹੜੇ ਭਾਂਡੇ ਪਏ ਨਾ ਟੋਕਰੀ ਦੇ ਵਿੱਚ, ਇਹ ਵੀ ਚੱਕ ਲਿਆ ਨਾਲ ਦੀ ਨਾਲ, ਕੰਮ ਨਿਬੜ ਜਵੇ। ਦੇਖੋ ਜੀ, 5:30 ਹੋ ਗਏ ਨੇ, ਹੁਣ ਆਪਣਾ ਕੰਮ ਨਿਬੜਿਆ ਰਸੋਈ ਦਾ। ਮੈਂ ਕਿਹਾ ਭਾਂਡੇ ਬਾਅਦ ਵਿੱਚ ਤੇ ਰੱਖਾਂਗੇ, ਦਾਲਾਂ ਵਾਲੇ ਡੱਬੇ ਆ ਨਾ, ਇਹ ਰੱਖ ਦਿੰਦੇ ਆ।
ਰਸੋਈ ਸਾਫ਼ ਕਰੀ ਹੋਈ ਨਾ ਰੇਖਾ, ਕਿੰਨੀ ਸਾਫ਼ ਸਾਫ਼ ਜਿਹੀ ਲੱਗਦੀ ਹੈ।
साफ तो लगेगा।
ਜਿੱਦਣ ਆ ਗਈ ਨੇਰੀ ਨਾ, ਫੇਰ ਜ਼ਿਆਦਾ ਕੰਮ ਆ ਜਾਣਾ ਨੇਰੀ ਕਰਕੇ। ਦੇਖੋ ਜੀ, ਆਪਾਂ ਨੇ ਨਾ ਇਹ ਨਾ ਐਮਾਜ਼ੋਨ ਤੇ ਇਹਨਾਂ ਦੇ ਡੱਬਿਆਂ ਦੀ ਸ਼ਾਪਿੰਗ ਕਰੀ ਤੀ। ਇਹ ਮੈਂ ਨਾ 12 ਡੱਬੇ ਮੰਗਾਏ ਤੇ ਬਹੁਤ ਜ਼ਿਆਦਾ ਵਧੀਆ ਪਲਾਸਟਿਕ ਆ ਤੇ ਬਿਲਕੁਲ ਵੀ ਇਹਦੇ ਵਿੱਚ ਕੋਈ ਚੀਜ਼ ਨਹੀਂ ਵੜਦੀ ਹੈਗੀ ਤੇ ਢੱਕਣ ਵੀ ਐਨ ਪੂਰਾ ਟਾਈਟ ਆ। ਦੇਖੋ ਜੀ, ਜਿਵੇਂ ਹੁਣ ਨਾ ਚੌਲ ਵਗੈਰਾ, ਜੀਰਾ ਪਿਆ ਨਾ, ਦਾਲਾਂ ਪਈਆਂ ਤੇ ਬਾਹਰ ਤੇ ਵੀ ਐਨ ਚੰਗੀ ਤਰ੍ਹਾਂ ਦਿਖਦੀਆਂ ਨੇ। ਇਹ ਡੱਬਿਆਂ ਦੀ ਹੈਗੀ ਬਹੁਤ ਜ਼ਿਆਦਾ ਮੌਜ ਹੈ। ਹਲੇ ਲਿਫਾਫੇ ਦੇ ਵਿੱਚ ਤਾਂ ਸਮਾਨ ਦਾ ਪਤਾ ਵੀ ਨਹੀਂ ਲੱਗਦਾ ਹੈਗਾ। ਦੇਖੋ ਜੀ, ਮਖਾਣੇ ਆ, ਮਖਾਣੇ ਬਿਲਕੁਲ ਖਰਾਬ ਨਹੀਂ ਹੁੰਦੇ ਹੈਗੇ ਡੱਬੇ ਦੇ ਵਿੱਚ ਨਾ, ਜੇ ਬੰਦ ਡੱਬੇ ਦੇ ਵਿੱਚ ਇਸ ਤਰ੍ਹਾਂ ਪਾ ਕੇ ਰੱਖੇ ਨਾ। ਤੇ ਮਾਰਨਿੰਗ ਵੇਲੇ ਅਸੀਂ ਨਾ ਦੇਸੀ ਘਿਓ ਦੇ ਵਿੱਚ ਫਰਾਈ ਕਰਕੇ ਖਾਂਦੇ ਹੁੰਦੇ ਆ। ਚਾਹ ਪੱਤੀ ਵਾਲੇ ਡੱਬੇ ਆ ਇਹ।
और ये क्या बोलते हैं?
ਇਹ ਗੁੜ ਹੈ, ਗੁੜ। ਅੱਜ ਗੁੜ ਖਾਣ ਨੂੰ ਦਿਲ ਕਰਦਾ ਹੈ।
खा लीजिए।
ਤੂੰ ਖਾਣਾ ਹੈ?
ना ना, हमको नहीं अच्छा लगता।
ਤੈਨੂੰ ਕੁਝ ਵੀ ਨਹੀਂ ਅੱਛਾ ਲੱਗਦਾ। ਗੁੜ ਸਵਾਦ ਲੱਗਦਾ ਹੈਗਾ?
नहीं, हमको नहीं अच्छा लगता। हमको शुरू से अच्छा नहीं लगता।
ਜਿਹੜਾ ਸੌਂਫ ਵਾਲਾ ਕਹਿੰਦੀ ਆ ਨਾ, ਗੱਚਕ ਕਹਿੰਦੀ ਆ।
वो एक आता है सौंफ वाला, मिक्स होता है, उसमें सौंफ मिक्स होता है।
ਗੁੜ?
हाँ, वो अच्छा लगता है खाने में।
ਆ ਬੜਾ ਸਰਦੀਆਂ ਸ਼ੁਰੂ ਹੋ ਜਾਣੀਆਂ ਹੁਣ, ਗੱਚਕ ਵਗੈਰਾ ਲਿਆਇਆ ਕਰਾਂਗੇ।
गच्चक तो
ਜਿੱਦਾਂ ਚੱਕਰੀਆਂ ਨੂੰ ਗੁਲਗੁਲੇ ਕਚੌਰੀਆਂ ਬਣਾਉਣੀਆਂ ਨਾ। ਚੱਲ ਸ਼ੱਕਰ ਤਾਂ ਹੈਗੀ ਆ। ਕਿਵੇਂ ਚੱਲੂਗੀ?
देखिए, चल।
ਲੈ, ਹੁਣ ਐਂ ਕਰੀਂ, ਹੁਣ ਤਾਂ ਮੇਰੀ ਗੱਲ ਸੁਣ, ਹੁਣ ਤੈਨੂੰ ਇੰਨਾ ਸ਼ੌਕ ਜਾਗ ਗਿਆ ਨਾ ਚਿਮਨੀ ਦਾ, ਕਿਤੇ ਮੇਰੇ ਬਿਨਾਂ ਪੁੱਛੇ ਤੇ ਇਹਨੂੰ ਆਸਾ ਇਸ ਤਰ੍ਹਾਂ ਨਾ ਸਾਰੀ ਦਿਹਾੜੀ ਚਲਾਈ ਜਾਈਂ।
देखिए, हम बंद कर देंगे जादू से।
ਜਾਦੂ ਚੱਲਿਆ ਤਾਂ ਹੈ ਨਹੀਂਗਾ।
हाँ, ये ऐसा नहीं है, ऐसा है।
ਦੇਖੋ ਜੀ, ਜਿਹੜਾ ਭਾਈ ਆਏ ਸੀਗੇ ਨਾ ਕੰਪਨੀ ਵਾਲੇ, ਇਹਨੂੰ ਸਿਖਾ ਕੇ ਗਏ ਆ। ਕਹਿੰਦੇ, "ਰੇਖਾ ਰਾਣੀ, इसको ना ऐसे ही काम, ऐसे बंद करनी है, ऐसे ही चलानी है।" ਕਹਿੰਦੀ, "ਠੀਕ ਹੈ।" ਕਹਿੰਦੀ, "ਮੈਂ ਤਾਂ 1 ਮਿੰਟ में सीख गई।"
बंद।
ਚੱਲ ਬਸ, ਹੁਣ ਤੂੰ ਜਾ ਕੇ ਭਾਂਡੇ ਚੱਕ ਲਿਆ। ਅੱਜ ਭਾਂਡਿਆਂ ਨੂੰ ਧੁੱਪਾਂ ਸੋਹਣੀ ਲੱਗ ਗਈ ਰੇਖਾ, ਐਨ ਚਮਕ ਗਏ ਭਾਂਡੇ। ਚਲੋ ਜੀ, ਇੱਧਰ ਅਸੀਂ ਨਾ ਦਾਲਾਂ ਦੇ ਡੱਬੇ ਨਾ ਇਸ ਤਰ੍ਹਾਂ ਸ਼ੀਸ਼ਿਆਂ ਦੇ ਵਿੱਚ ਟਿਕਾ ਦਿੱਤੇ ਨੇ, ਜਿਹੜੇ ਬਾਕੀ ਹੋਰ ਡੱਬੇ ਨੇ ਉਹ ਹੇਠਾਂ ਰੱਖ ਦਿੱਤੇ ਨੇ ਤੇ ਰੇਖਾ ਰਾਣੀ ਲੱਗੀ ਆ ਹੁਣ ਭਾਂਡੇ ਟਿਕਾਉਣ। ਚਲੋ ਜੀ, ਹੁਣ ਅਸੀਂ ਨਾ ਆ ਵੀ ਹੋਰ ਜਿਹੜੇ ਹੋਰ ਭਾਂਡੇ ਪਏ ਨੇ ਉਹ ਵੀ ਟਿਕਾ ਲੈਂਦੇ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ, ਮਿਲਦੇ ਆਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।